ਸ਼ਰਾਬੀ ਸ਼ਰਾਬ ਪੀਂਦਾ, ਉਹ ਨਸ਼ੇ 'ਚ ਹੋ ਜਾਂਦਾ। ਹੁਣ ਨਸ਼ੇ ਦੀ ਕੋਈ ਫੋਟੋ ਥੋੜੀ ਹੈ, ਨਸ਼ਾ ਕੋਈ ਨਜ਼ਰ ਥੋੜੀ ਆਉਂਦਾ, ਉਹ ਖੂਨ ਦੇ ਦੌਰੇ ਵਿੱਚ ਨਸ਼ਾ ਚੱਲਦਾ। ਅਗਰ ਤੁਹਾਨੂੰ ਕੋਈ ਤੁਹਾਡੀ ਮਨਪਸੰਦ ਚੀਜ਼ ਮਿਲ ਜਾਂਦੀ ਹੈ, ਜੋ ਤੁਸੀਂ ਚਾਹ ਰਹੇ ਜੇ, ਹੁਣ ਉਸ ਖੁਸ਼ੀ ਦੀ ਕੋਈ ਫੋਟੋ ਨਹੀਂ ਹੈ, ਉਸ ਫੋਟੋ ਉਹਦੀ ਕੋਈ ਆਕ੍ਰਿਤੀ ਨਹੀਂ ਹੈ। ਉਹ ਤੁਹਾਡੇ ਮਨ ਵਿੱਚ ਹੀ ਇੱਕ ਖੁਸ਼ੀ ਦੀ ਲਹਿਰ ਦੌੜ ਪਈ ਹੈ, ਪੈਰ ਜ਼ਮੀਨ ਤੇ ਨਹੀਂ ਲੱਗਣ ਦੇ, ਸਰੀਰ ਹੈ ਤੇ ਜ਼ਮੀਨ ਤੇ ਹੀ, ਪਰ ਇਸ ਤਰ੍ਹਾਂ ਲੱਗ ਰਿਹਾ ਕਿ ਆਸਮਾਨ 'ਚ ਉੱਡ ਰਹੇ ਹਾਂ। ਉਹ ਕਾਹਦੀ? ਉਹ ਖੁਸ਼ੀ ਦੀ ਲਹਿਰ ਹੈ। ਹੁਣ ਉਸ ਖੁਸ਼ੀ ਦੀ ਲਹਿਰ ਵਿੱਚ ਜਿਹੜਾ ਤੁਸੀਂ ਆਸਮਾਨ 'ਚ ਉੱਡ ਰਹੇ ਜੇ, ਪੈਰ ਜਿਹੜੇ ਜ਼ਮੀਨ ਤੇ ਨਹੀਂ ਲੱਗ ਰਹੇ, ਉਹ ਸਿਰਫ ਇੱਕ ਇਮੈਜੀਨੇਸ਼ਨ ਹੈ, ਉਹ ਸਾਡੇ ਮਨ ਦਾ ਖਿਆਲ, ਉਹ ਸਾਡੇ ਮਨ ਦੀ ਖੁਸ਼ੀ ਹੈ, ਪਰ ਉਹਦੀ ਕੋਈ ਫੋਟੋ ਨਹੀਂ ਹੈ। ਅਗਰ ਕਿਸੇ ਨੂੰ ਕੋਈ ਮਨਪਸੰਦ ਜੀਵਨ ਸਾਥੀ ਮਿਲ ਜਾਂਦਾ ਹੈ ਜਾਂ ਕਿਸੇ ਜੋ ਵੀ ਮਨ ਚਾਹਾ ਚੀਜ਼ ਮਿਲ ਜਾਂਦੀ ਹੈ, ਉਹ ਬਹੁਤ ਖੁਸ਼ ਹੁੰਦਾ ਹੈ। ਹੁਣ ਉਸ ਖੁਸ਼ੀ ਦੀ ਵੀ ਕੋਈ ਫੋਟੋ ਨਹੀਂ ਹੈ, ਉਹ ਸਿਰਫ ਖੁਸ਼ੀ ਸਾਡੇ ਮਨ ਵਿੱਚ ਹੈ। ਹੁਣ ਗੂੰਗਾ ਗੁੜ ਖਾਂਦਾ ਹੈ, ਉਸ ਗੁੜ ਦਾ ਉਹ ਸਵਾਦ ਨਹੀਂ ਦੱਸ ਸਕਦਾ ਕਿ ਉਹ ਮਿੱਠਾ ਹੈ ਕਿ ਖੱਟਾ ਹੈ। ਉਹ ਸਿਰਫ ਗੁੜ ਖਾ ਲੈਂਦਾ ਹੈ। ਉਹਦੇ ਮਨ 'ਚ ਇੱਕ ਲਹਿਰ ਦੌੜ ਪੈਂਦੀ ਹੈ ਕਿ ਗੁੜ ਮਿੱਠਾ ਹੈ, ਪਰ ਉਹ ਦੱਸ ਨਹੀਂ ਸਕਦਾ। ਸੋ ਇਸੇ ਤਰ੍ਹਾਂ ਹੀ ਜੋ ਵੀ ਤੁਹਾਡਾ ਨਾਮ ਸਿਮਰਨ ਧਿਆਨ 'ਚ ਤੁਸੀਂ ਬੈਠੇ ਜੇ, ਕਿਸੇ ਚੀਜ਼ ਦੀ ਨਜ਼ਰ ਆਉਣ ਦੀ ਤੁਸੀਂ ਇੱਛਾ ਨਾ ਰੱਖੋ ਜਾਂ ਇੰਤਜ਼ਾਰ ਨਾ ਕਰੋ ਕਿ ਸਾਨੂੰ ਕੁਝ ਨਜ਼ਰ ਆਣਾ। ਸਿਰਫ ਉਹ ਕਰ ਕਰਕੇ ਉਸ ਅਭਿਆਸ ਵਿੱਚ, ਉਸ ਧਿਆਨ ਵਿੱਚ, ਉਸ ਸਮਾਧੀ ਵਿੱਚ ਤੁਹਾਨੂੰ ਮਜ਼ਾ ਆਉਣ ਲੱਗ ਪੈਣਾ, ਤੁਹਾਨੂੰ ਆਨੰਦ ਆਉਣ ਲੱਗ ਪੈਣਾ।